ਜਿਲੰਦਰ ਵਿੱਚ ਫਲੋਰ ਪੁਲਿਸ ਨੇ ਨੈਸ਼ਨਲ ਹਾਈਵੇ ਤੇ ਹਾਈ-ਟੈਕ ਨਾਕੇਬੰਦੀ ਦਰ 63.72 ਲੱਖ ਕੀਮਤ ਵਾਲੇ ਸੋਨੇ ਹੀਰੇ ਦੇ ਗਹਿਣੇ ਜ਼ਬਤ ਕੀਤੇ ਗਏ ਹਨ ਜਾਣਕਾਰੀ ਦਿੰਦੇ ਆ ਐਸਐਸਪੀ ਦੇਹਤ ਅੰਕੁਰ ਗੁਪਤਾ ਨੇ ਦੱਸਿਆ ਕਿ ਫਲੋਰ ਪੁਲਿਸ ਸਟੇਸ਼ਨ ਦੇ ਇੰਚਾਰਜ ਇੰਸਪੈਕਟਰ ਨੀਰਸ ਕੁਮਾਰ ਅਤੇ ਹਾਈ-ਟੈਕ ਨਾਕਾ ਇੰਚਾਰਜ ਗੁਰਸ਼ਰਨ ਸਿੰਘ ਨੇ ਸਤਲੁਜ ਪੁਲ ਤੇ ਨਾਕੇਬੰਦੀ ਕੀਤੀ ਹੋਈ ਸੀ ਇਸਤੋਂ ਦਿੱਲੀ ਨੰਬਰ ਵਾਲੀ ਗੱਡੀ ਨੂੰ ਸ਼ੱਕ ਦੇ ਆਧਾਰ ਤੇ ਰੋਕ ਕੇ ਤਲਾਸ਼ੀ ਲੈਣ ਤੇ ਕਾਰ ਚੋਂ 891.75 ਗ੍ਰਾਮ ਸੋਨਾ ਅਤੇ ਹੀਰੇ ਦੇ ਗਹਿਣੇ ਬਰਾਮਦ ਹੋਏ। ਪੁਸ਼ਕਿਸ਼ ਦੌਰਾਨ ਦੋਨੋਂ ਵਿਅਕਤੀ ਸੋਨੇ ਅਤੇ ਗਹਿਣਿਆਂ ਨਾਲ ਸੰਬੰਧਿਤ ਕੋਈ ਦਸਤਾਵੇਜ਼ ਨਹੀਂ ਦਿਖਾ ਸਕੇ, ਜਿਸ ਤੇ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਦੋਵਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਅਤੇ ਸੋਨਾ, ਗਹਿਣੇ ਅਤੇ ਕਾਰ ਬਰਾਮਦ ਕਰ ਲਈ। ਸੋਨੇ ਦੀ ਕੀਮਤ 63 ਲੱਖ ਰੁਪਏ ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਨਾਕੇਬੰਦੀ ਦੌਰਾਨ ਗਹਿਣੇ ਫੜੇ ਜਾਣ ਦਾ ਇਹ ਦੂਜਾ ਵੱਡਾ ਮਾਮਲਾ ਹੈ ਇਸ ਤੋਂ ਪਹਿਲਾਂ 17 ਅਪ੍ਰੈਲ ਨੂੰ ਸਟੇਟ ਕਸਟਮ ਵਿਭਾਗ ਦੇ ਮੋਬਾਈਲ ਵਿੰਗ ਵੱਲੋਂ ਲੁਧਿਆਣੇ ਦੇ ਵਪਾਰੀ ਤੋਂ 3.64 ਕਰੋੜ ਦੀ ਕੀਮਤ ਦੇ 5.50 ਕਿਲੋ ਸੋਨੇ ਦੇ ਗਹਿਣੇ ਜ਼ਬਤ ਕੀਤੇ ਗਏ ਸਨ ਇਹ ਸਰਚ ਚੈਕਿੰਗ ਦੌਰਾਨ ਉਹਨਾਂ ਦੀ ਜੱਟ ਪਕੜੀ ਗਈ ਤੇ ਜੀ ਸਾਡਾ ਹਾਈ ਟੈਕ ਨਾਕਾ ਸਫਲ ਰੂਪ ਦੇ ਉਤੇ ਔਰ ਇਹ 24 ਘੰਟਾ ਨਾਕਾ ਚੱਲਦਾ ਵਾ ਜਿਹੜੀਆਂ ਆ ਰਹੀਆਂ ਲੋਕ ਸਭਾ ਚੋਣਾਂ ਦੇ ਸਬੰਧ ਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਜੰਦਰੂਨ શ્રી ਅੰਕੁਰ ਗੁੱਪਤਾ ਜੀ ਦੀ ਗਾਈਡਲਾਈਨਸ ਤੇ ਔਰ ਹੋਰ ਸੀਨੀਅਰ ਅਫਸਰ ਜੇ ਇਨ ਆਕੇ ਲવાયਗੇ ਔਰ ਇਸ ਨਾਕਾਬੰਦੀ ਜਦੋਂ ਅਸੀਂ ਸਾਡੇ ਐਸਆਈ ਦੁਸ਼ਾਨ ਸਿੰਘ ਜਿਹੜੇ ਨਾਕਾ ਇੰਚਾਰਜ ਇਥੇ ਹੈ ਟਾਕ ਨਾਕੇ ਤੇ ਇਹਨਾਂ ਕੋਲ ਇੱਕ ਆਟੋਕਾਰ ਲੋਕੀਏ ਚਿੱਟੇ ਰੰਗ ਦੀ ਦਿੱਲੀ ਨੰਬਰ ਸੀਗੀ ਔਰ ਉਸ ਦਿਨੇ ਦੋ ਕਾਰ ਸਵਾਰ ਸੀਗੇ ਉਹਨਾਂ ਕੋਲ ਇੱਕ ਬੈਗ ਬੈਗ ਦੇ ਵਿੱਚ 골ਡ ਅਤੇ ਡਾਇਮੰਡ ਜੁਅਰੀ ਸੀਗੀ ਔਰ ਜੋ ਪ੍ਰੋਸੀਜਰ ਨੂੰ ਫੋਲੋ ਕਰਦੇ ਹੋਏ ਅਸੀਂ ਉਸਤੇ ਸੰਬੰਧਤ ਜਿਹੜੇ ਅਧਿਕਾਰੀਆਂ ਨਾਲ ਸੰਪਰਕ ਕੀਤਾ ਜਿੱਥੇ ਸਟੇਟ ਇੰਟੈਲੀਜੈਂਸ ਫਰੈਂਟ ਪ੍ਰੋਇੰਟਿੰਗ ਯੂਨਿਟ ਤੋਂ ਜ਼ਿਲ੍ਹੇਦਾਰ ਤੋਂ ਚੀਰੀ ਡੀਐਸਟੀ माजी ਐਸਟੀਓ ਉਹ ਹਾਜ਼ਰ ਆਏ ਉਹਨਾਂ ਨੇ ਜੋ ਅਗਲੇਰੀ ਕਾਰਵਾਈ ਕੀਤੀ ਔਰ ਉਸ ਸੰਬੰਧ ਉਸੇ ਸੰਬੰਧ ਵਿੱਚ ਜਿਹੜੀ ਕਵਰੀ ਕੀਤੀ ਹੋਈ ਜੂਣੀ ਔਰ ਜਿਹੜੇ ਦੋ ਕਾਰਸਵਾਰ ਔਰ ਕਾਰ ਆਲਟੋ ਉਹਨਾਂ ਦੇ ਹਵਾਲੇ ਕਰਕੇ ਡੀਡੀਆਰ ਦੀ ਐਂਟਰੀ ਕੀਤੀ ਗਈ ਔਰ ਜਿਹੜੀ ਇਹ ਰਿਕਵਰੀ ਸੀ approximately 3 ਲੱਖ ਤੋਂ ਉੱਪਰ ਇਹਦੀ ਕੋਸਟ ਬਣਦੀ ਹੈ ਕਿੰਨਾ ਸੀ ਗੋਲਡ ਜੀ ਇਹ ਗੋਲਡ ਸੀਗਾ ਜੀ ਕੋਈ 891 ਗ੍ਰਾਮ ਜਿਹੜਾ ਉਹਨਾਂ ਦਾ ਇੱਕ ਟ੍ਰੈਵਲ ਵਾਊਚਰ ਸੀਗਾ ਉਹਨਾਂ ਕੋਲ ਉਸ ਤੋਂ ਇਲਾਵਾ ਉਹਨਾਂ ਕੋਲ ਬਿੱਲ ਕੋਈ ਨਹੀਂ ਸੀਗਾ ਉਹਦੇ ਉੱਤੇ ਮੈਂਸ਼ਨ ਸੀਗਾ 895 ਜਾਂ ਸਮਥਿੰਗ